ਹਾਂਜੀ, ਸਤਿ ਸ਼੍ਰੀ ਅਕਾਲ ਜੀ ਮੇਰੇ ਸਾਰੇ YouTube ਤੇ TikTok ਵਾਲੇ ਵੀਰਾਂ ਭੈਣਾਂ ਨੂੰ। ਆਸ ਕਰਦੇ ਹਾਂ ਕਿ ਮੇਰੇ ਸਾਰੇ ਵੀਰ ਭੈਣ ਭਰਾ ਵਧੀਆ ਹੀ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ। ਤੇ ਇਸ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਇਸ ਟੌਪਿਕ ਬਾਰੇ ਕਿ ਜੇਕਰ ਕਿਸੇ ਵੀਰ ਭਰਾ ਨੇ ਇੱਥੇ Italy ਦੇ ਵਿੱਚੋਂ USA ਜਾਣਾ ਹੋਵੇ ਤੇ ਉਹ ਕਿਹੜੇ ਤਰੀਕੇ ਨਾਲ ਜਾ ਸਕਦਾ, ਮਤਲਬ ਕਿ ਇੱਕ ਨੰਬਰ ਦੇ ਵਿੱਚ ਕਿਵੇਂ ਜਾ ਸਕਦਾ ਵਾ ਇੱਥੋਂ Italy ਤੋਂ USA। ਇਸ ਟੌਪਿਕ ਬਾਰੇ ਆਪਾਂ ਗੱਲਬਾਤ ਕਰਾਂਗੇ ਇਸ ਵੀਡੀਓ ਦੇ ਵਿੱਚ। ਜ਼ਿਆਦਾ ਚਿਰ ਨਾ ਲੈਂਦੇ ਹੋਏ ਕਰਦੇ ਹਾਂ ਵੀਡੀਓ ਨੂੰ ਸਟਾਰਟ। ਦੋ ਤਿੰਨ ਟੌਪਿਕ ਹੈਗੇ, ਦੋਵਾਂ ਟੌਪਿਕਾਂ ਬਾਰੇ ਗੱਲਬਾਤ ਕਰਾਂਗੇ, ਕਿਹੜੇ ਕਿਹੜੇ ਤਰੀਕੇ ਨਾਲ ਆਪਾਂ ਜਾ ਸਕਦੇ ਹਾਂ ਉੱਥੇ। ਕਰਦੇ ਹਾਂ ਵੀਡੀਓ ਨੂੰ ਸਟਾਰਟ। ਬਟ ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਤੁਹਾਨੂੰ ਮੈਂ ਇੱਕ ਗੱਲ ਜ਼ਰੂਰ ਕਹੂੰਗਾ, ਜਿਨ੍ਹਾਂ ਨੇ ਸਾਡੇ ਚੈਨਲ ਨੂੰ ਉੱਤੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ ਜਾਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਜ਼ਰੂਰ ਕਰ ਲਵੋ, ਤਾਂ ਜੋ ਅਸੀਂ ਕੋਈ ਵੀ ਵੀਡੀਓ ਅਪਲੋਡ ਕਰੀਏ ਤੇ ਉਹ ਤੁਹਾਨੂੰ ਲਿੰਕ ਪਹਿਲੀਆਂ ਵਿੱਚ ਮਿਲ ਜਾਵੇ ਤੇ ਤੁਸੀਂ ਉਸ ਵੀਡੀਓ 'ਚ ਕੁਝ ਸਿੱਖ ਸਕੋ ਤੇ ਕੁਝ ਸਿਖਾ ਸਕੋ। ਤੇ ਦੂਜੇ ਨੰਬਰ ਤੇ ਨਾਲ ਹੀ ਜਿਨ੍ਹਾਂ ਨੇ ਸਾਨੂੰ ਹਾਲੇ ਤੱਕ Instagram ਦੇ ਉੱਤੇ ਫੋਲੋ ਨਹੀਂ ਕੀਤਾ, ਹੁਣ ਜਾ ਕੇ Instagram ਤੇ ਵੀ ਫੋਲੋ ਕਰ ਲਵੋ, ਉਸ ਦਾ ਲਿੰਕ ਤੁਹਾਨੂੰ ਮਿਲ ਜੂਗਾ ਡਿਸਕ੍ਰਿਪਸ਼ਨ ਦੇ ਵਿੱਚ। ਤੇ ਜੇਕਰ ਤੁਹਾਡਾ ਕੋਈ ਵੀ ਸਵਾਲ ਹੈਗਾ ਵਾ, ਤੁਸੀਂ ਮੈਨੂੰ ਉੱਥੇ ਪਰਸਨਲੀ ਮੈਸੇਜ ਕਰਕੇ ਪੁੱਛ ਸਕਦੇ ਜੇ, ਆਪਾਂ ਤੁਹਾਨੂੰ ਜਵਾਬ ਜ਼ਰੂਰ ਦੇਵਾਂਗੇ। ਲਓ ਵੀ ਫਿਰ ਕਰਦੇ ਹਾਂ ਵੀਡੀਓ ਸਟਾਰਟ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਜਿਹੜਾ ਵਾ ਉਹ ਹੈਗਾ ਵਾ ਸੌਖਾ ਤਰੀਕਾ, ਪਰ ਇਹ ਸਾਰੇ ਨਹੀਂ ਕਰ ਸਕਦੇ। ਉਹ ਹੈਗਾ ਵਾ ਕਿ ਜੇਕਰ ਕਿਸੇ ਬੰਦੇ ਕੋਲ Italy ਦੀ ਸਿਟੀਜ਼ਨਸ਼ਿਪ ਹੋਵੇ, ਉਹ ਬਿਨਾਂ ਵੀਜ਼ੇ ਤੋਂ USA ਦੇ ਵਿੱਚ ਐਂਟਰ ਹੋ ਸਕਦਾ ਵਾ, ਕਿਉਂਕਿ ਜਿਹੜੀ Italy ਦੀ ਸਿਟੀਜ਼ਨਸ਼ਿਪ, ਮਤਲਬ ਕਿ ਜਿਹੜਾ Italy ਦਾ ਪਾਸਪੋਰਟ ਹੈ, ਰੈੱਡ ਪਾਸਪੋਰਟ ਆ, ਉਹਦੇ ਵਿੱਚ ਇੰਨੀ ਪਾਵਰ ਹੈਗੀ ਆ ਕਿ ਤੁਸੀਂ ਅਮੈਰੀਕਾ ਦੇ ਵਿੱਚ ਬਿਨਾਂ ਵੀਜ਼ੇ ਤੋਂ ਤੁਸੀਂ ਐਂਟਰ ਕਰ ਸਕਦੇ। 3 ਮਹੀਨੇ ਦਾ ਟਾਈਮ ਹੁੰਦਾ, ਆਪਾਂ ਮਤਲਬ ਕਿ 3 ਮਹੀਨੇ ਰਹਿ ਸਕਦੇ ਹਾਂ USA ਦੇ ਵਿੱਚ, ਅਮੈਰੀਕਾ ਦੇ ਵਿੱਚ ਬਿਨਾਂ ਵੀਜ਼ੇ ਤੋਂ। ਇੰਨੀ ਪਾਵਰ ਹੈਗੀ ਆ Italy ਦੇ ਪਾਸਪੋਰਟ ਦੇ ਵਿੱਚ। ਪਰ ਇਹ ਸਾਰਿਆਂ ਨੂੰ ਨਹੀਂ ਮਿਲਦਾ, ਨੋਰਮਲੀ ਗੱਲ, ਕਿਉਂਕਿ ਜਿਹੜਾ Italy ਦਾ ਪਾਸਪੋਰਟ ਲੈਣਾ ਇਹ ਸੌਖੀ ਗੱਲ ਨਹੀਂ ਆ। ਘੱਟੋ ਘੱਟ ਵੀ 15-16 ਸਾਲ ਲੱਗ ਜਾਂਦੇ ਆ Italy ਦਾ ਪਾਸਪੋਰਟ ਲੈਂਦਿਆਂ ਲੈਂਦਿਆਂ। ਚਲੋ ਇਹ ਤਾਂ ਉਹਨਾਂ ਨੂੰ ਸੌਖਾ ਮਿਲ ਜਾਂਦਾ ਵਾ ਜਿਨ੍ਹਾਂ ਦੇ ਫਾਦਰ ਸਾਹਿਬ ਪਹਿਲਾਂ ਇੱਥੇ ਆਏ ਆ, ਜਿਨ੍ਹਾਂ ਨੇ ਪਹਿਲਾਂ ਫਾਦਰ ਸਾਹਿਬ ਆਏ ਆ, ਆਪ ਹੁਣ ਜਿਹੜਾ ਮਤਲਬ ਕਿ ਜਿਵੇਂ ਮੈਂ ਆਇਆ ਵਾਂ, ਮੇਰੇ ਪਹਿਲਾਂ ਫੈਮਿਲੀ ਇੱਥੇ ਆਈ ਸੀ, ਮੈਂ ਬਾਅਦ ਵਿੱਚ ਆਇਆ, ਉਹਨਾਂ ਨੇ ਜ਼ਿਆਦਾ ਚਿਰ ਇੱਥੇ ਲਾਇਆ ਤੇ ਮੈਨੂੰ ਪਰ ਪਾਸਪੋਰਟ ਛੇਤੀ ਮਿਲ ਗਿਆ, ਮਤਲਬ ਕਿ ਮੈਨੂੰ 2-3 ਸਾਲ ਦੇ ਵਿੱਚ ਵਿੱਚ ਜਿਹੜਾ Italy ਦਾ ਪਾਸਪੋਰਟ ਮਿਲ ਗਿਆ। ਪਰ ਉਹ ਜਿਹੜਾ ਨਾਰਮਲੀ ਟਾਈਮਿੰਗ ਹੈਗਾ ਵਾ, ਜੇਕਰ ਕੋਈ ਬੰਦਾ 9 ਮੰਥ ਵਾਲੇ ਜਾਂ ਸਾਲ ਵਾਲੇ ਪੇਪਰਾਂ 'ਤੇ ਇੱਥੇ Italy ਵਿੱਚ ਆਉਂਦਾ ਵਾ, ਉਹਨੂੰ ਘੱਟੋ ਘੱਟ ਵੀ 15 ਕੁ ਸਾਲ ਤਾਂ ਨੋਰਮਲ ਹੈਗੇ ਕਿ 15 ਸਾਲ ਲੱਗ ਹੀ ਜਾਂਦੇ ਵਾ ਪਾਸਪੋਰਟ ਲੈਣ ਤੱਕ, ਠੀਕ ਹੈ, Italy ਦਾ ਪਾਸਪੋਰਟ ਲੈਣ ਤੱਕ ਇੰਨਾ ਚਿਰ ਲੱਗ ਹੀ ਜਾਂਦਾ ਵਾ। ਪਰ ਇਹਦੇ ਨਾਲ ਤੁਸੀਂ ਕੀ ਆ ਕਿ ਇਹਦਾ ਤੁਹਾਨੂੰ ਬੈਨੀਫਿਟ ਕੀ ਹੁੰਦਾ ਵਾ, ਤੁਸੀਂ ਬਹੁਤ ਕੰਟਰੀਆਂ ਵਾ ਜਿਨ੍ਹਾਂ ਵਿੱਚ ਤੁਸੀਂ ਵੀਜ਼ੇ ਤੋਂ ਬਿਨਾਂ ਜਾ ਸਕਦੇ ਜੇ। ਮੇਰੇ ਹਿਸਾਬ ਨਾਲ ਇਸ ਟਾਈਮ ਦੇ ਵਿੱਚ 2025 ਵਿੱਚ ਜਿਹੜੀ ਲਿਸਟ ਨਿਕਲ ਕੇ ਆਈ ਆ, ਇਹ ਜਿਹੜਾ Italy ਵਾ ਉਹ ਦੁਨੀਆ ਦੇ ਪਹਿਲੇ ਪਾਸਪੋਰਟਾਂ ਦੇ ਵਿੱਚੋਂ ਇੱਕ ਵਿੱਚ ਨਾਮ ਆਇਆ Italy ਦਾ ਜਿਹੜਾ ਨਾਮ ਆਇਆ ਵਾ। 184, 194 ਕੰਟਰੀਆਂ ਮੇਰੇ ਹਿਸਾਬ ਨਾਲ ਆਪਾਂ ਵਿਜ਼ਿਟ ਕਰ ਸਕਦੇ ਹਾਂ ਬਿਨਾਂ ਵੀਜ਼ੇ ਤੋਂ Italy ਦੇ ਪਾਸਪੋਰਟ ਦੇ ਰਾਹੀਂ, ਇੰਨੀ ਪਾਵਰ ਹੈਗੀ ਆ। ਉਹਦੇ ਵਿੱਚ ਮਤਲਬ ਕਿ ਕੈਨੇਡਾ ਵੀ ਆਉਂਦਾ ਵਾ, ਆਸਟ੍ਰੇਲੀਆ ਵੀ ਆਉਂਦਾ ਵਾ, ਅਮੈਰੀਕਾ ਵੀ ਆਉਂਦਾ ਵਾ, ਨਿਊਜ਼ੀਲੈਂਡ, ਹੋਰ ਜਿੰਨੇ ਨਿੱਕੀਆਂ ਮੋਟੀਆਂ ਕੰਟਰੀਆਂ ਹੈਗੀਆਂ ਵਾ, ਸਾਰਿਆਂ ਦਾ ਤਕਰੀਬਨ ਨਾਂ ਆਉਂਦਾ ਵਾ। ਮਤਲਬ ਕਿ 194 ਕੰਟਰੀਆਂ ਆਪਾਂ ਜਿਹੜੀਆਂ ਵਾ ਵਿਜ਼ਿਟ ਕਰ ਸਕਦੇ ਹਾਂ Italy ਦੇ ਪਾਸਪੋਰਟ ਦੇ ਨਾਲ। ਹੁਣ ਆਪਾਂ ਗੱਲਬਾਤ ਕਰਦੇ ਹਾਂ ਕਿ ਜੇਕਰ ਕਿਸੇ ਕੋਲ Italy ਦਾ ਪਾਸਪੋਰਟ ਨਹੀਂ ਹੈਗਾ, ਹੋਰ ਦੂਜਾ ਜਿਹੜਾ ਮਤਲਬ ਕਿ ਤਰੀਕਾ ਵਾ ਉਹ ਕਿਹੜਾ ਵਾ, ਉਹ ਕਿੱਦਾਂ Italy ਤੋਂ USA ਜਾ ਸਕਦਾ ਵਾ।
ਉਹਦੇ ਬਾਰੇ ਆਪਾਂ ਹੁਣ ਗੱਲਬਾਤ ਕਰਦੇ ਹਾਂ। ਮੈਂ ਲਿਖ ਕੇ ਆਂਦਾ, ਮੈਨੂੰ ਚੇਤਾ ਭੁੱਲ ਜਾਣਾ ਸੀ, ਮਤਲਬ ਕਿ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆਪਾਂ ਨੂੰ। ਸਭ ਤੋਂ ਪਹਿਲੀ ਗੱਲ ਤਾਂ ਜੇਕਰ ਤੁਹਾਡੇ ਕੋਲ ਸੰਜੋਰਨ ਹੋਵੇ, ਜਿਹੜੀ 10 ਸਾਲ ਵਾਲੀ ਸੰਜੋਰਨ, ਜਿਹਨੂੰ ਆਪਾਂ ਪੱਕੀ ਸੰਜੋਰਨ ਆਖ ਦਿੰਦੇ ਹਾਂ, ਉਹਦਾ ਜ਼ਿਆਦਾ ਫਾਇਦਾ ਵਾ। ਤੁਹਾਡੇ ਜਿਹੜਾ ਵੀਜ਼ਾ ਲੱਗਣ ਦੇ ਜਿਹੜੇ ਪਰਸੈਂਟੇਜ ਆ ਉਹ ਜ਼ਿਆਦਾ ਹੁੰਦੀ ਵਾ, ਕਿਉਂਕਿ ਉਂਝ ਨੋਰਮਲੀ ਗੱਲ ਪਹਿਲਾਂ ਸੰਜੋਰਨੋ ਮਿਲਦੀ ਆ, ਉਹ ਮਿਲਦੀ ਆ 9 ਮੰਥ ਵਾਲੀ, ਉਸ ਤੋਂ ਬਾਅਦ ਪੇਪਰ ਚੇਂਜ ਹੋ ਜਾਂਦੇ ਆ, ਸਾਲ ਵਾਲੀ ਮਿਲਦੀ ਆ, ਬਾਅਦ 2 ਸਾਲ ਦੀ ਮਿਲਦੀ ਆ ਸੰਜੋਰਨੋ। ਬਾਅਦ 'ਚ ਹੁੰਦੇ ਹੁੰਦੇ ਜਦੋਂ ਆਪਣੇ 5 ਸਾਲ ਪੂਰੇ ਹੋ ਜਾਂਦੇ Italy ਵਿੱਚ, ਫਿਰ ਆਪਾਂ ਨੂੰ ਮਿਲਦੀ ਆ ਸੰਜੋਰਨੋ ਪੱਕੀ, ਜਿਹਨੂੰ ਆਪਾਂ 10 ਸਾਲ ਵਾਲੀ ਸੰਜੋਰਨੋ ਆਖ ਦਿੰਦੇ ਹਾਂ। ਜੇਕਰ ਤੁਹਾਡੇ ਕੋਲ ਉਹ ਸੰਜੋਰਨੋ ਹੋਵੇ, ਫਿਰ ਜਿਹੜੇ ਵੀਜ਼ਾ ਲੱਗਣ ਦੇ ਜਿਹੜੇ ਚਾਂਸ ਵਾ ਉਹ ਤੁਹਾਡੇ ਵੱਧ ਜਾਂਦੇ ਆ। ਮਤਲਬ ਕਿ ਤੁਸੀਂ ਜਦੋਂ ਅੰਬੈਸੀ ਵਿੱਚ ਵੀਜ਼ਾ ਆਪਣਾ ਅਪਲਾਈ ਕਰਨਾ ਹੁੰਦਾ, ਉਹਨਾਂ ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਦੀ ਲੋੜ ਪੈਂਦੀ ਆ, ਆਪਾਂ ਉਹਦੇ ਬਾਰੇ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਕਿ ਜਿੰਨਾ ਤੁਹਾਡਾ ਪੁਰਾਣਾ ਕੰਟੈਕਟ ਹੋਊਗਾ, ਕੰਟਰੈਕਟ ਮਤਲਬ ਕਿ ਤੁਸੀਂ ਜਿੱਥੇ ਕੰਮ ਕਰ ਰਹੇ ਹੋ, ਜਿਹਨੂੰ ਤੁਸੀਂ ਪੁਰਾਣੇ ਕੰਮ ਕਰਦੇ ਹੋਗੇ ਉੱਥੇ, ਉਹਦਾ ਬੈਨੀਫਿਟ ਕੀ ਹੋਊਗਾ ਕਿ ਤੁਹਾਨੂੰ ਉਹ ਜਦੋਂ ਵੀਜ਼ਾ ਦਿੰਦੇ ਉਹ ਕੰਟਰੋਲ ਕਰਦੇ ਕਿ ਬੰਦਾ ਪਹਿਲਾਂ ਕਿੱਥੇ ਕੰਮ ਕਰਦਾ ਰਿਹਾ ਵਾ ਜਾਂ ਦੂਜੇ ਨੰਬਰ 'ਤੇ ਬਾਅਦ ਕਿੱਥੇ ਕੰਮ ਕੀਤਾ ਵਾ, ਛੱਡਣ ਦਾ ਕਾਰਨ ਕੀ ਹੋ ਸਕਦਾ ਵਾ, ਉਹ ਸਾਰਾ ਕੁਛ ਕੰਟਰੋਲ ਕਰਨ ਤੋਂ ਬਾਅਦ ਹੀ ਜਿਹੜਾ ਵਾ ਵੀਜ਼ਾ ਦਿੰਦੇ ਆ। ਉਹ ਨੋਰਮਲੀ ਗੱਲ ਜੇਕਰ ਤੁਹਾਡਾ ਕੰਟਰੈਕਟ ਪੁਰਾਣਾ ਹੋਊਗਾ, ਮਤਲਬ ਕਿ ਤੁਹਾਨੂੰ 8, 9 ਜਾਂ 10 ਸਾਲ ਹੋ ਗਏ ਹੋਣਗੇ ਇੱਕ ਇੱਕ ਬੰਦੇ ਥੱਲੇ ਕੰਮ ਕਰਦੇ ਆ, ਮਤਲਬ ਕਿ ਇੱਕੋ ਮਾਲਕ ਤੁਹਾਡਾ ਇੱਕੋ ਹੀ ਮਾਲਕ ਹੋਊਗਾ, ਤੁਸੀਂ ਉਹਦੇ ਥੱਲੇ ਕੰਮ ਕਰਦੇ ਹੋਗੇ, ਤਾਂ ਨੋਰਮਲੀ ਗੱਲ ਉਹਨਾਂ ਨੂੰ ਕੋਈ ਸ਼ੱਕ ਨਹੀਂ ਪੈਣਾ ਤੁਹਾਡੇ 'ਤੇ, ਉਹਨਾਂ ਨੂੰ ਲੱਗਣਾ ਕਿ ਬੰਦਾ ਸਹੀ ਵਾ, ਇਹ ਬੜਾ ਚਿਰ ਹੋ ਗਿਆ ਇੱਕੋ ਬੰਦੇ ਥੱਲੇ ਕੰਮ ਕਰਨ ਦਾ, ਮਤਲਬ ਕਿ ਬੰਦਾ ਵਧੀਆ ਵਾ। ਜਿੰਨਾ ਤੁਹਾਡਾ ਪੁਰਾਣਾ ਕਨੈਕਟ ਹੋਊਗਾ, ਇਹਦਾ ਮਤਲਬ ਕਿ ਤੁਹਾਡਾ ਜਿਹੜਾ ਵੀਜ਼ਾ ਲੱਗਣ ਦਾ ਚਾਂਸ ਵਾ ਉਹ ਵੀ ਓਨੇ ਜ਼ਿਆਦਾ ਵਾ। ਉਸ ਤੋਂ ਬਾਅਦ ਦੂਜੇ ਨੰਬਰ 'ਤੇ ਹੈਗਾ ਵਾ, ਦੂਜੇ ਨੰਬਰ 'ਤੇ ਜਿਹੜਾ ਹੈਗਾ ਵਾ ਅਕਾਊਂਟ ਵਿੱਚ ਮਿਨੀਮਮ 5000 ਤੋਂ 6000 ਐਰੋ ਹੋਣਾ ਚਾਹੀਦਾ ਵਾ ਤੁਹਾਡੇ ਅਕਾਊਂਟ ਦੇ ਵਿੱਚ। ਮਤਲਬ ਕਿ ਜਿਹੜੀ ਬੈਂਕ ਵਾ, ਬੈਂਕ ਅਕਾਊਂਟ ਦੇ ਵਿੱਚ ਤੁਹਾਡਾ 5000 ਤੋਂ ਲੈ ਕੇ 6000 ਐਰੋ ਤੋਂ ਮਿਨੀਮਮ ਹੋਣਾ ਚਾਹੀਦਾ। ਉਸ ਤੋਂ ਬਾਅਦ ਤਾਂ ਭਾਵੇਂ 10,000 ਵੀ ਹੋ ਜਾਏ, ਉਹ ਕੋਈ ਚੱਕਰ ਨਹੀਂ ਹੁੰਦਾ, ਪਰ ਮਿਨੀਮਮ ਤੁਹਾਡਾ ਜਿਹੜਾ ਵਾ 5000 ਐਰੋ ਤੋਂ ਲੈ ਕੇ 6000 ਐਰੋ ਤੁਹਾਡੇ ਜਿਹੜੇ ਵਾ ਬੈਂਕ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ ਵਾ। ਪਰ ਇਹ ਕੋਈ ਫਿਕਸ ਨਹੀਂ ਹੁੰਦਾ, ਇਹ ਨਹੀਂ ਕਿ ਤੁਹਾਨੂੰ ਪੱਕਾ ਰੱਖਣਾ ਹੀ ਪੈਣਾ ਵਾ ਇੰਨੇ ਪੈਸੇ, ਉਹਦਾ ਕੋਈ ਚੱਕਰ ਨਹੀਂ ਹੁੰਦਾ। ਇਹ ਜਿਹੜਾ ਵੀਜ਼ਾ ਵਾ ਉਹਨਾਂ ਨੇ ਸਾਰਾ ਕੁਛ ਵੇਖ ਕੰਟਰੋਲ ਕਰਨ ਤੋਂ ਬਾਅਦ ਹੀ ਤੁਹਾਨੂੰ ਜਿਹੜਾ ਵਾ ਉਹਨਾਂ ਨੇ ਸਟੈਂਪ ਕਰਨਾ ਵਾ। ਉਸ ਤੋਂ ਬਾਅਦ ਤੁਹਾਡੇ ਬੂਸਤੇ ਪਾਗੇ ਲੱਗਦੇ ਆ। ਬੂਸਤੇ ਪਾਗੇ ਕੀ ਹੁੰਦੇ ਵਾ? ਬੂਸਤੇ ਪਾਗੇ ਉਹਨੂੰ ਆਖ ਦਿੰਦੇ ਆ ਜਿਹਨੂੰ ਆਪਣੀ ਜਿਹੜੀ ਪੇ ਸਲਿੱਪ ਹੁੰਦੀ ਆ, ਮਤਲਬ ਕਿ ਜਿਹੜੀ ਆਪਾਂ ਨੂੰ ਮਹੀਨੇ ਦੇ ਮਹੀਨੇ ਮਿਲਦੀ ਆ, ਉਹ ਲਾਸਟਲੇ 3 ਬੂਸਤੇ ਪਾਗੇ ਤੁਹਾਡੇ ਜਿਹੜੇ ਵਾ ਲੱਗਣੇ ਵਾ। ਮਤਲਬ ਕਿ ਜਿਵੇਂ ਤੁਸੀਂ ਅੱਜ ਵੀਜ਼ਾ ਅਪਲਾਈ ਕਰ ਰਹੇ ਹੋ, ਅੱਜ ਤੋਂ ਤੁਸੀਂ 3 ਮਹੀਨੇ ਪਹਿਲਾਂ ਜਿਹੜਾ, ਮਤਲਬ ਕਿ ਅੱਜ ਆਪਾਂ ਹੈਗੇ ਆ ਫਰਵਰੀ ਦੇ ਵਿੱਚ, ਦਸੰਬਰ, ਜਨਵਰੀ, ਨਵੰਬਰ, ਜਨਵਰੀ, ਨਵੰਬਰ, ਦਸੰਬਰ ਤੇ ਜਨਵਰੀ, 3 ਮਹੀਨੇ ਤੁਹਾਡਾ ਬੂਸਤਾ ਪਾਗਾ ਲੱਗੂਗਾ। ਇਹਦਾ ਮਤਲਬ ਕਿ ਮੈਂ ਤੁਹਾਨੂੰ ਐਗਜ਼ਾਮਪਲ ਤੌਰ ਦੱਸ ਰਿਹਾ, ਜਦੋਂ ਤੁਸੀਂ ਅਪਲਾਈ ਕਰ ਰਹੇ ਹੋ ਉਸ ਤੋਂ ਜਿਹੜੇ ਪਿਛਲੇ 3 ਮਹੀਨੇ ਤੁਸੀਂ ਕੰਮ ਕੀਤਾ ਵਾ, ਉਹ 3 ਮਹੀਨੇ ਤੁਹਾਡੀ ਜਿਹੜੀ ਵਾ ਪੇ ਸਲਿੱਪ ਲੱਗਣੀ, ਜਿਹਨੂੰ ਆਪਾਂ Italy ਦੇ ਵਿੱਚ ਬੂਸਤਾ ਪਾਗਾ ਆਖ ਦਿੰਦੇ ਆ, ਉਹ ਤੁਹਾਡਾ ਨਾਂ ਲੱਗਣਾ ਵਾ ਬੂਸਤਾ ਪਾਗਾ। ਉਸ ਤੋਂ ਬਾਅਦ ਜਿਹੜਾ ਅਗਲਾ ਹੈਗਾ ਵਾ ਕਿ ਤੁਹਾਡਾ ਜਿਹੜਾ ਵਾ ਕੁੱਦ ਕੀ ਹੁੰਦਾ? ਤੁਹਾਡੀ ਸਾਲ ਦੀ ਇਨਕਮ ਤੁਹਾਡੀ ਉਹ ਜਿਹੜੀ ਆ ਵਿੱਚ ਲੱਗਦੀ ਆ ਕਿ ਤੁਹਾਡੀ ਸਾਲ ਦੀ ਇਨਕਮ ਕਿੰਨੀ ਆ। ਸਾਲ ਦੀ ਇਨਕਮ ਕੋਈ ਫਿਕਸ ਨਹੀਂ ਹੈਗੀ, ਪਰ ਮਤਲਬ ਕਿ ਨੋਰਮਲੀ ਗੱਲ ਜੇਕਰ ਤੁਹਾਡਾ ਬੂਸਤਾ ਪਾਗਾ 1200 1300 ਹੈਗਾ ਵਾ ਮਹੀਨੇ ਦਾ, ਠੀਕ ਹੈ, ਤੇ ਫਿਰ ਨੋਰਮਲੀ ਗੱਲ ਤੁਹਾਡਾ ਜਿਹੜਾ ਕੁੱਦ ਵਾ ਉਹ 12 13,000 14,000 ਐਰੋ ਨੋਰਮਲੀ ਗੱਲ ਇੰਨਾ ਕੁ ਬਣ ਜਾਣਾ ਵਾ। ਪਰ ਕੋਈ ਫਿਕਸ ਨਹੀਂ ਹੈਗਾ ਕਿ ਤੁਹਾਡਾ ਕੁੱਦ ਇੰਨਾ ਹੋਣਾ ਚਾਹੀਦਾ ਵਾ ਫਿਰ ਹੀ ਵੀਜ਼ਾ ਲੱਗਣਾ ਵਾ, ਉਸ ਤੋਂ ਬਗੈਰ ਤੁਹਾਡਾ ਵੀਜ਼ਾ ਲੱਗਣਾ। ਕੁੱਦ ਦਾ ਮਤਲਬ ਕਿ ਤੁਹਾਡੀ ਜਿਹੜੀ ਸਾਲ ਦੀ ਇਨਕਮ ਜਿਹੜੀ ਆ ਉਹਨੂੰ ਕੁੱਦ ਆਖ ਦਿੰਦੇ Italy ਦੇ ਵਿੱਚ, ਠੀਕ ਆ। ਜਿੰਨੀ ਤੁਹਾਡੀ ਸਾਲ ਦੀ ਇਨਕਮ, ਮਤਲਬ ਕਿ ਤੁਸੀਂ ਜਨਵਰੀ ਦੇ ਵਿੱਚ 1000 ਕਮਾਇਆ, ਦੂਜੇ ਫਰਵਰੀ ਦੇ ਵਿੱਚ ਤੁਸੀਂ 2000 ਕਮਾਇਆ, ਬਾਅਦ ਵਿੱਚ ਮਾਰਚ ਦੇ ਵਿੱਚ ਤੁਸੀਂ 500 ਕਮਾਇਆ, ਉਹ ਟੋਟਲ ਜਿਹੜਾ ਤੁਹਾਡਾ ਉਹਨੂੰ ਕੁੱਦ ਆਖ ਦਿੰਦੇ ਆ, ਠੀਕ ਆ। ਉਹ ਤੁਹਾਡਾ ਕੋਈ ਫਿਕਸ ਨਹੀਂ ਹੁੰਦਾ, ਪਰ ਤੁਹਾਡਾ ਜਿਹੜਾ ਕੁੱਦ ਵਾ ਉਹ ਨਾਲ ਲੱਗਦਾ ਹੈਗਾ ਵਾ, ਠੀਕ ਆ। ਉਸ ਤੋਂ ਬਾਅਦ ਲੱਗਦਾ ਵਾ ਅਗਲੇ ਨੰਬਰ 'ਤੇ ਤੁਹਾਡੀ 6 ਮਹੀਨਿਆਂ ਦੀ ਬੈਂਕ ਡਿਟੇਲ ਲੱਗਦੀ ਹੈ। ਤੁਹਾਡੇ ਜਿਹੜੇ ਲਾਸਟਲੇ 6 ਮਹੀਨੇ ਹੁੰਦੇ ਆ ਨਾ, ਉਹਦੀ ਬੈਂਕ ਡਿਟੇਲ ਲੱਗਦੀ। ਤੁਸੀਂ ਜਿਹੜੇ ਪੈਸੇ ਕਿਹਨੂੰ ਸੈਂਡ ਕੀਤੇ, ਤੁਹਾਨੂੰ ਪੈਸੇ ਕਿੱਥੋਂ ਆਏ, ਤੁਸੀਂ ਪੈਸੇ ਕਿੱਥੇ ਖਰਚੇ, ਇਹ ਸਾਰਾ ਕੁਛ ਜਿਹੜਾ ਮਤਲਬ ਕਿ ਜਿਹੜੀ ਬੈਂਕ ਡਿਟੇਲ ਹੁੰਦੀ ਆ, ਉਹ ਤੁਹਾਡੀ ਨੋਰਮਲੀ ਗੱਲ ਵਾ। ਲਾਸਟ ਜਿਹੜੇ ਤੁਹਾਡੇ 6 ਮਹੀਨਿਆਂ ਦੀ ਉਹਦੀ ਬੈਂਕ ਡਿਟੇਲ ਜਿਹੜੀ ਤੁਹਾਡੀ ਨਾਲ ਲੱਗਣੀ ਆ। ਬਸ ਇਹੋ ਹੀ ਜਿਹੜੇ ਮੇਨ ਡਾਕੂਮੈਂਟ ਲੱਗਦੇ ਆ। ਉਸ ਤੋਂ ਬਾਅਦ ਜੇਕਰ ਤੁਹਾਨੂੰ ਕੋਈ ਨਾ ਕੋਈ ਡਾਕੂਮੈਂਟ ਵੱਖਰਾ ਕਹਿਣ, ਤੁਸੀਂ ਉਹ ਨੋ ਬਾਲ ਵਾਲੀ ਪਰਮੇਸ਼ਰ ਸੰਜੋਰਨ ਤੁਹਾਡੇ ਕੋਲ ਹੋਣੀ ਚਾਹੀਦੀ ਆ, ਜਿਹਨੂੰ ਆਪਾਂ ਸੰਜੋਰਨੋ ਆਖ ਦਿੰਦੇ ਆ, ਕਾਰਤਾ d'identità, codice fiscale। ਚਲੋ ਉਹ ਨੋਰਮਲੀ ਗੱਲ ਲੱਗਦੇ ਲੱਗਦੇ ਡਾਕੂਮੈਂਟ। ਇਹ ਜਿਹੜੇ ਮੇਨ ਡਾਕੂਮੈਂਟ ਪਹਿਲਾ ਹੈਗਾ ਵਾ, ਸਭ ਤੋਂ ਪਹਿਲਾਂ ਤੁਹਾਡਾ ਜਿਹੜਾ ਕੰਟੈਕਟ ਵਾ ਜਿੰਨਾ ਹੋਣਾ ਚਾਹੀਦਾ ਉਹ ਪੁਰਾਣਾ ਹੋਣਾ ਚਾਹੀਦਾ ਵਾ। ਦੂਜੇ ਨੰਬਰ ਤੁਹਾਡਾ ਜਿਹੜਾ ਵਾ ਮੇਨ ਤੁਹਾਡੇ ਅਕਾਊਂਟ ਦੇ ਵਿੱਚ 5 ਤੋਂ 6 ਹਜ਼ਾਰ ਮਿਨੀਮਮ ਤੁਹਾਡੇ ਅਕਾਊਂਟ ਦੇ ਵਿੱਚ, ਐਰੋ ਦੀ ਗੱਲ ਕਰਨਾ ਮੈਂ, 5-6 ਹਜ਼ਾਰ ਐਰੋ ਤੁਹਾਡੇ ਅਕਾਊਂਟ ਦੇ ਵਿੱਚ ਹੋਣਾ ਚਾਹੀਦਾ ਵਾ। ਉਸ ਤੋਂ ਬਾਅਦ ਤੁਹਾਡੇ ਲਾਸਟ 3 ਬੂਸਤੇ ਪਾਗੇ ਲੱਗਣੇ ਆ, ਤੁਹਾਡਾ ਕੁੱਦ ਲੱਗਣਾ ਵਾ। ਉਸ ਤੋਂ ਬਾਅਦ ਜਿਹੜੀ ਵਾ ਤੁਹਾਡੇ ਬੈਂਕ ਅਕਾਊਂਟ ਡਿਟੇਲ ਲੱਗਣੀ ਤੁਹਾਡੀ ਜਿਹੜੀ ਵਾ 6 ਮਹੀਨਿਆਂ ਦੀ, ਠੀਕ ਹੈ। ਇਹ ਮੇਨ ਜਿਹੜੇ ਡਾਕੂਮੈਂਟ ਵਾ, ਤੁਸੀਂ ਆਪਣਾ ਜਿਹੜਾ ਵਾ ਵੀਜ਼ਾ ਅਪਲਾਈ ਕਰ ਸਕਦੇ ਜੇ USA ਦਾ। ਉਸ ਤੋਂ ਬਾਅਦ ਦੇਣਾ ਨਾ ਦੇਣਾ ਉਹਨਾਂ ਦਾ ਕੰਮ ਵਾ, ਪਰ ਤੁਸੀਂ ਟਰਾਈ ਕਰਕੇ ਵੇਖੋ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ, ਤੁਹਾਡਾ ਕੋਈ ਇੱਥੇ ਕ੍ਰਿਮੀਨਲ ਰਿਕਾਰਡ ਨਾ ਤੁਹਾਡਾ ਹੋਵੇ, ਕਿਉਂਕਿ ਸਾਰਾ ਕੁਝ ਵੇਖਣ ਤੋਂ ਬਾਅਦ ਹੀ ਨੋਰਮਲੀ ਗੱਲ ਵਾ ਕਿ ਸਾਰਾ ਕੁਝ ਚੈੱਕ ਹੁੰਦਾ ਵਾ। ਪਰ ਜੇਕਰ ਤੁਹਾਡਾ ਕੁਝ ਡਾਕੂਮੈਂਟ ਹੈਗੇ ਵਾ, ਤੁਹਾਡੇ ਅਕਾਊਂਟ 'ਚ ਇੰਨੇ ਕੁ ਪੈਸੇ ਹੈਗੇ ਆ, ਤੁਹਾਡੇ ਕੋਲ ਤੁਹਾਡੇ ਬੂਸਤੇ ਪਾਗੇ ਰੇਟ ਵਧੀਆ ਆਉਂਦਾ, ਮਤਲਬ ਕਿ ਤੁਹਾਡੇ ਬੂਸਤੇ ਪਾਗੇ ਜਿਹੜੇ ਉਹ 1200-1300 ਦਾ ਬੂਸਤਾ ਪਾਗਾ ਹੈਗਾ ਵਾ ਤੁਹਾਡਾ, ਠੀਕ ਆ। ਤੁਹਾਡੀ ਜਿਹੜੀ ਵਾ ਇਨਕਮ ਤੁਹਾਡੀ ਇੰਨੀ ਕੁ ਚੱਲ ਰਹੀ, ਤੁਹਾਡਾ ਜਿਹੜਾ ਕੁੱਦ ਵਾ ਉਹ ਵਧੀਆ 13-14 ਹਜ਼ਾਰ, 15,000 ਯੂਰੋ ਬਣਦਿਆ ਵਾ ਮਹੀਨੇ ਦਾ, ਉਹ ਸਾਲ ਦਾ, ਮਹੀਨੇ ਦਾ ਚਲੋ 1200-1300 ਯੂਰੋ ਬਣਦਾ ਤੁਹਾਡਾ ਮਹੀਨੇ ਦਾ, ਠੀਕ ਆ। ਤੇ ਤੁਸੀਂ ਮੇਰੇ ਹਿਸਾਬ ਨਾਲ ਟਰਾਈ ਕਰਕੇ ਵੇਖ ਲਓ, ਤੁਹਾਡਾ ਜਿਹੜਾ ਵੀਜ਼ਾ ਲੱਗਣ ਦੇ ਚਾਂਸ ਹੈ 90% ਤਾਂ ਹੋਣਗੇ ਹੀ, ਜੇਕਰ ਤੁਹਾਡਾ ਸਾਰਾ ਕੁਝ ਸਹੀ ਹੋਵੇ। ਲਓ ਵੀ ਮਿੱਤਰੋ, ਇਸ ਵੀਡੀਓ ਸਿਰਫ ਇੰਨਾ ਹੀ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਪੇਜ ਨੂੰ ਫੋਲੋ ਕਰਨਾ ਵੀ ਨਾ ਭੁੱਲਿਓ। ਮਿਲਦੇ ਤੁਹਾਨੂੰ ਆਪਾਂ ਨੈਕਸਟ ਵੀਡੀਓ ਵਿੱਚ ਕੋਈ ਨਵੀਂ ਇਨਫੋਰਮੇਸ਼ਨ ਤੇ ਨਵੀਂ ਵੀਡੀਓ ਦੇ ਨਾਲ। ਓਨੇ ਚਿਰ ਲਈ ਸਤਿ ਸ਼੍ਰੀ ਅਕਾਲ ਜੀ ਤੇ ਟੇਕ ਕੇਅਰ ਜੀ।